ਨਾਲ ਜੁੜ ਕੇ ਕੰਮ ਕਰਿਆ।
ਕੰਮ ਕਰਨਾ, ਠੀਕ ਹੈ ਜੀ।
ਦੇਖੋ, ਸੰਸਥਾ ਜਿਹੜੀ ਹੈਗੀ ਹੈ, ਇਹਦੇ ਵਿੱਚ ਕੋਈ ਦੋ ਗੱਲ ਨਹੀਂ ਹੈਗੀ ਵੀ ਇਹ ਹਰ ਜਗ੍ਹਾ ਮੂਹਰੇ ਹੁੰਦੀ ਹੈ, ਪਰ ਫਿਰ ਵੀ ਕਈ ਬੰਦੇ ਪਿੱਠ ਪਿੱਛੇ ਜਾਂ ਇੱਧਰ ਉੱਧਰ ਗੱਲਾਂ ਕਰਨ ਲੱਗ ਜਾਂਦੇ ਆ, ਉਹ ਗਲਤ ਨੇ।
ਜੁੜ ਕੇ ਹੀ ਚੱਲਦੀ ਹੈ ਜੀ। ਜੁੜ ਕੇ ਚੱਲਦੀ ਹੈ।
ਇਹ ਕਈ ਵਾਰੀ ਗਲਤ ਗੱਲ ਹੋ ਜਾਂਦੀ ਹੈ। ਇਸ ਕਰਕੇ ਜਿਹੜੇ ਅਹੁਦੇਦਾਰ ਦੂਜੇ ਬਣਦੇ ਨੇ, ਉਹਨਾਂ ਦਾ ਵੀ ਫਰਜ਼ ਬਣਦਾ ਹੈ ਵੀ ਇਹਨਾਂ ਦਾ ਪੂਰੀ ਤਰ੍ਹਾਂ ਸਾਥ ਦੇਣ।
ਠੀਕ ਹੈ। ਹੋਰ ਭਾਈ ਦੱਸੋ ਜੀ ਤੁਸੀਂ। ਹਾਂਜੀ, ਹੋਰ ਸਾਰੇ ਸਹਿਮਤ ਹੋ ਭਾਈ ਹੁਣ? ਬਾਕੀ ਸਾਹਿਬ ਦੱਸੋ ਜੀ।
ਬਖਸ਼ੀ ਸਾਹਿਬ ਜੀ ਬੋਲਣਗੇ ਹੁਣ।
ਗੱਲ ਤਾਂ ਹੁਣ ਤਾਂ ਐਵੇਂ ਹੀ।
ਬਖਸ਼ੀ ਸਾਹਿਬ ਜੀ ਬੋਲਣਗੇ ਜਿਹੜਾ ਬੋਲਣਗੇ।
ਦੱਸ ਦਿਓ ਜੀ, ਦੱਸ ਦਿਓ ਜਿਵੇਂ ਮਰਜ਼ੀ ਬਹਿ ਕੇ।
ਬੈਠ ਕੇ ਦੱਸੋ।
ਬੈਠ ਕੇ ਪਾ ਦੇਂਗੇ।
ਬੈਠ ਕੇ ਦੱਸ ਦਿਓ ਜੀ, ਕੋਈ ਨਹੀਂ।
ਵੈਸੇ ਤਾਂ ਸਾਰਿਆਂ ਦੀ, ਜਿਨ੍ਹਾਂ ਨੇ ਵੀ ਆਪਣੇ ਖਿਆਲਾਤ ਦਾ ਇਜ਼ਹਾਰ ਕੀਤਾ ਹੈ, ਸਾਰਿਆਂ ਨੇ ਬਿਲਕੁਲ ਇਹ ਗੱਲ ਠੀਕ ਕਹੀ ਹੈ। ਇਹਨਾਂ ਸਾਰਿਆਂ ਜਿਨ੍ਹਾਂ ਨੇ ਵੀ ਕਿਹਾ ਹੈ, ਉਹਨਾਂ ਦੀ ਗੱਲ ਨੂੰ ਮੈਂ ਪੂਰੀ ਤਰ੍ਹਾਂ ਸਹਿਮਤ ਹਾਂ ਕਿ ਰਜਿੰਦਰ ਸ਼ਰਮਾ ਯੋਗਤਾ ਦੇ ਨਾਲ ਜਿਸ ਕਦਰ ਇਹਨੇ ਸੇਵਾ ਕਰ ਰਹੇ ਨੇ। ਵੈਸੇ ਤਾਂ ਕਿਸੇ ਵੀ ਸਭਾ ਸੁਸਾਇਟੀ ਨੂੰ ਚਲਾਉਣ ਦੇ ਲਈ ਅਹੁਦੇਦਾਰ ਜਿਹੜੇ ਨੇ ਉਹ ਬਣਾਉਣੇ ਪੈਂਦੇ ਨੇ। ਵੈਸੇ ਤਾਂ ਆਪਾਂ ਜਿੰਨੇ ਵੀ ਮੈਂਬਰ ਹਾਂ, ਸਾਰੇ ਆਪਾਂ ਪ੍ਰਧਾਨ ਆ, ਸਾਰੇ ਚੇਅਰਮੈਨ ਆ, ਇਹ 'ਚ ਕੋਈ ਸ਼ੱਕ ਨਹੀਂ। ਜਿਹੜਾ ਵੀ ਵਿਅਕਤੀ ਕਿਸੇ ਸੰਸਥਾ ਨਾਲ ਜੁੜ ਜਾਂਦਾ ਹੈ, ਉਹਦਾ ਫਿਰ ਕੁਦਰਤੀ ਪਿਆਰ ਮੋਹ ਜਿਹੜਾ ਹੈ ਹੋ ਜਾਂਦਾ ਹੈ। ਬੜੀ ਵਧੀਆ ਅਤਰੀ ਜੀ ਗੱਲ ਕਰ ਰਹੇ ਸੀ, ਕਹਿੰਦੇ ਕਿ ਬਹੁਤ ਸਾਰੇ ਜਿਹੜੇ ਨੇ ਮੈਂਬਰ ਆਪਾਂ ਬਹੁਤ ਸਾਰੇ ਹੁੰਦੇ ਹਾਂ, ਇਹ 'ਚ ਕੋਈ ਸ਼ੱਕ ਨਹੀਂ ਕਿ ਸਮਾਂ ਦੇਣਾ ਸਭ ਤੋਂ ਵੱਡੀ ਗੱਲ ਹੈ, ਜਿਹੜੀ ਟਾਈਮ ਦੇਣਾ। ਜੇ ਹੁਣ ਸਾਨੂੰ ਕੋਈ ਕਹਿ ਦਿੰਦੇ ਆ, ਕਹਿੰਦੇ ਜੇ ਕਈ ਵਾਰ ਸਾਨੂੰ ਸੁਣਨਾ ਵੀ ਪੈਂਦਾ ਹੈ, ਕਹਿੰਦਾ ਤੁਸੀਂ ਤਾਂ ਵਿਹਲੇ ਹੋ ਜੀ, ਰਿਟਾਇਰ। ਵਿਹਲਾ ਮਤਲਬ ਕਿ ਜਿਹੜਾ ਸ਼ਬਦ ਹੈ ਵਿਹਲਾ, ਉਸ ਵਿੱਚ ਬੰਦੇ 'ਚ ਥੋੜ੍ਹੀ ਜਿਹੀ ਹੀਣ ਭਾਵਨਾ ਤਾਂ ਜ਼ਰੂਰ ਆਉਂਦੀ ਹੈ, ਪਰ ਜਿਹੜਾ ਬੰਦਾ ਡੈਡੀਕੇਟਡ ਹੋ ਕੇ ਪੂਰੀ ਤਰ੍ਹਾਂ ਸਮਰਥਕ ਭਾਵਨਾ ਦੇ ਨਾਲ ਕਿਸੇ ਸੰਸਥਾ ਨੂੰ ਚਲਾਉਂਦਾ ਹੈ, ਸੰਸਥਾ ਚਲਾਉਣੀਆਂ ਬਹੁਤ ਔਖੀਆਂ ਨੇ। ਕਿੰਤੂ ਪਰੰਤੂ ਕਰਨਾ ਬਹੁਤ ਸੌਖਾ ਹੈ, ਔਰ ਕਿੰਤੂ ਪਰੰਤੂ ਕਰਨ ਵੇਲੇ ਆਪਾਂ ਕਈ ਵਾਰ ਇਹ ਵੀ ਨਹੀਂ ਦੇਖਦੇ ਕਿ ਕਿਸ ਵਿਅਕਤੀ ਨੇ ਕਿੰਨੀ ਕੁ ਸੰਸਥਾ ਨੂੰ ਉੱਪਰ ਲੈ ਕੇ ਜਾਣ ਦੇ ਵਿੱਚ ਕਿੰਨਾ ਕੁ ਵੱਡਾ ਯੋਗਦਾਨ ਹੈ। ਬਿਲਕੁਲ ਮੈਂ ਸਾਰਿਆਂ ਦੀ ਇੱਕ ਆਵਾਜ਼ ਜਿਹੜੀ ਆ ਰਹੀ ਹੈ, ਔਰ ਇਸ ਗੱਲ ਤੇ ਮੈਂ ਪੂਰੀ ਤਰ੍ਹਾਂ ਸਹਿਮਤ ਹਾਂ ਕਿ ਸ਼ਿਵ ਭੋਲਾ ਸੇਵਾ ਸੰਮਤੀ ਜਿਵੇਂ ਰਣੀ ਕਿ ਅੱਜ ਹੀ ਦੇਖ ਲਓ, ਸ਼ੋਭਾ ਯਾਤਰਾ ਸੀ ਜੈ ਸ਼੍ਰੀ ਰਾਮ ਦੀ, ਉਹਦੇ ਵਿੱਚ ਰਜਿੰਦਰ ਸ਼ਰਮਾ ਜੀ ਸਭ ਤੋਂ ਪਹਿਲਾਂ ਪਹੁੰਚੇ ਹੋਏ ਸੀ। ਇਸ ਕਰਕੇ ਅਸੀਂ ਸਾਰੇ ਜਿਸ ਕਦਰ ਡਿਊਟੀ ਦਿੱਤੀ ਆਪਣੇ ਮੈਂਬਰਾਂ ਨੇ ਇਸ ਦੇ ਵਿੱਚ, ਇਸ ਦੇ ਨਾਲ ਆਪਣੀ ਜਿਹੜੀ ਸੁਸਾਇਟੀ ਹੈ, ਸਭਾ ਹੈ, ਇਹਦਾ ਫਖਰ ਨਾਲ ਸਿਰ ਵੀ ਉੱਚਾ ਹੁੰਦਾ ਹੈ। ਦੇਖੋ, ਵਿਆਹ ਕਰਨੇ, ਸ਼ਾਦੀਆਂ ਕਰਨੀਆਂ, ਕਿੰਤੂ ਪਰੰਤੂ ਤਾਂ ਕੁਦਰਤੀ ਗੱਲ ਹੁੰਦਾ। ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਸੀਤਾ ਮਾਤਾ ਤੇ ਵੀ ਇਲਜ਼ਾਮ ਲੱਗ ਗਿਆ ਸੀ ਵੀ ਉਹਨੂੰ ਵੀ ਪ੍ਰੀਖਿਆ ਦੇਣੀ ਪੈ ਗਈ ਸੀ। ਇਹ ਤਾਂ ਗੱਲਾਂ ਜਿਹੜੀਆਂ ਨੇ, ਜਦ ਦੀ ਸਮਾਜ ਦੀ ਰਚਨਾ ਹੋਈ ਹੈ, ਜਿਹੜਾ ਕ੍ਰਿਟੀਸਿਜ਼ਮ ਹੈ, ਨੁਕਤਾਚੀਨੀ ਜਿਹੜੀ ਹੈ, ਉਹ ਚੱਲਦੀ ਆ ਰਹੀ ਹੈ। ਔਰ ਜਿਹੜਾ ਵਿਅਕਤੀ ਦ੍ਰਿੜ ਇਰਾਦੇ ਦੇ ਨਾਲ ਕਿਸੇ ਸੰਸਥਾ ਨੂੰ ਸਮਰਪਿਤ ਹੋ ਕੇ ਕੰਮ ਕਰਦਾ ਜੈਦੇਵ ਜੀ, ਤਾਂ ਫਿਰ ਉਸ ਦਾ ਗੱਲ ਕੋਈ ਉਸ ਨੂੰ ਉਹਦੀ ਪਿੱਠ ਤਾਂ ਥਾਪਣੀ ਪੈਂਦੀ ਹੈ। ਤੇ ਆਪਾਂ ਨੂੰ ਨਾਲ ਇਹ ਵੀ ਕੀ ਲੋੜ ਹੈ, ਮੈਨੂੰ ਇਹ ਤਾਂ ਦੱਸੋ ਕਿ ਆਪਾਂ ਚੋਣ 'ਚ ਬਦਲੀਏ ਕਿਸੇ ਨੂੰ, ਜਦ ਵਧੀਆ ਸੁਸਾਇਟੀ ਆਪਣੀ ਚੱਲ ਰਹੀ ਹੈ, ਚਾਹੇ ਰਜਿੰਦਰ ਸ਼ਰਮਾ ਹੈ, ਨਾਲ ਇਹਨਾਂ ਜਨਕ ਰਾਜ ਮੀਮਸਾ ਹੈ। ਮੇਰਾ ਖਿਆਲ ਹੈ ਕੋਈ ਸਮਾਗਮ ਇਹੋ ਜਿਹਾ ਨਹੀਂ ਹੋਊਗਾ ਜਿਹਦੇ ਵਿੱਚ ਜਨਕ ਰਾਜ ਦੀ ਹਾਜ਼ਰੀ ਨਾ ਹੋਵੇ। ਸੋ ਸਮਾਂ ਕੱਢਣਾ, ਜਿਹੜੇ ਆਪਾਂ ਇਹ ਕਹਿ ਦਈਏ ਵੀ ਜਨਕ ਰਾਜ ਦੇ ਵੀ ਵਿਹਲੇ ਹੀ ਇਹੀ ਹੈ, ਇਸ ਕਰਕੇ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਦੋਵੇਂ ਜਿਹੜੀ ਹੈ ਸਾਡੀ ਪੁਰਾਣੀ ਜਿਹੜੀ ਸੰਸਥਾ ਦੇ ਚੱਲ ਰਹੇ ਨੇ ਗੁਰਦਾਸ ਜੀ, ਉਹ ਸਾਰੇ ਵਧੀਆ ਕੰਮ ਕਰ ਰਹੇ ਨੇ। ਰਜਿੰਦਰ ਸ਼ਰਮਾ ਠੀਕ ਹੈ, ਬਿਲਕੁਲ ਸਮਾਂ ਵੀ ਹੈ, ਟਾਈਮ ਵੀ ਹੈ, ਔਰ ਜਿਸ ਤਰ੍ਹਾਂ ਰਾਮਲੀਲਾ ਜਿੱਥੇ ਵੱਡੇ ਵੱਡੇ ਲੱਗਦੇ ਨੇ, ਹੁਣ ਮੇਰਾ ਵੀ ਇਹਨਾਂ ਨੇ ਬੁੱਕ ਕੀਤਾ ਸੀ, ਕਹਿੰਦੇ ਆਪਾਂ ਜਾਣਾ ਹੈ ਅਯੋਧਿਆ ਦੇ ਵਿੱਚ ਸਾਰਿਆਂ ਨੇ, ਇਸ ਕਰਕੇ ਜਾਣਾ ਵੀ ਸਾਰੇ ਇੱਕ ਜੁੱਟ ਹੋ ਕੇ ਆਪਾਂ ਅਗਰ ਕਿਸੇ ਸੰਸਥਾ ਨੂੰ, ਜੇਕਰ ਦੋ ਫਾੜ ਜਿਹੜੀਆਂ ਸੰਸਥਾਵਾਂ ਨੇ, ਅਮੂਮਨ ਮੈਂ ਅਕਸਰ ਕਹਿਣਾ ਹੁੰਦਾ ਕਿ ਬਹੁਤੀ ਲੰਮੀ ਚੌੜੀ ਇਹਨਾਂ ਦੀ ਉਮਰ ਨਹੀਂ ਹੁੰਦੀ, ਕਿਉਂਕਿ ਜਦੋਂ ਕਿਸੇ ਨੂੰ ਅਸੀਂ ਹਟਾ ਦਿੰਦੇ ਹਾਂ ਜਾਂ ਚੇਂਜ ਕਰ ਦਿੰਦੇ ਹਾਂ ਤਾਂ ਫਿਰ ਉਹ ਆਪਣਾ ਗਰੁੱਪ ਅਲੱਗ ਬਣਾ ਲੈਂਦਾ। ਸਾਰੀਆਂ ਸਾਰੀਆਂ ਪਾਰਟੀਆਂ ਦੇ, ਰਾਜਸੀ ਪਾਰਟੀਆਂ ਦੇ ਵੀ ਹੈ, ਦੂਜੀ ਪਾਰਟੀ। ਮੈਂ ਅਕਸਰ ਜਿਹੜੀ ਮਿਸਾਲ ਹੈ ਉਹ ਧਰਮ ਸੰਗਮ ਦੀ ਦਿੰਦਾ। 47 ਸਾਲ ਹੋ ਗਏ ਸਾਡੇ ਸਭਾ ਨੂੰ, ਅਜੇ ਤੱਕ ਚੋਣ ਨਹੀਂ ਹੋਈ 47 ਸਾਲ ਦੇ ਵਿੱਚ। 47 ਸਾਲ ਤੋਂ ਮੈਂ ਜਨਰਲ ਸੈਕਟਰੀ ਦਾ ਚੱਲਿਆ ਆ ਰਿਹਾ। ਪ੍ਰਧਾਨ ਤਾਂ ਅਸੀਂ ਹੱਥ ਜੋੜ ਕੇ ਕਹਿੰਦੇ ਆ ਵੀ ਤੁਹਾਨੂੰ ਬਣਾ ਦਈਏ ਜੀ, ਤੁਹਾਨੂੰ ਬਣਾ ਦਈਏ। ਨਾ ਜੀ ਨਾ, ਬਸ ਠੀਕ ਹੈ ਜੀ, ਕੰਮ ਚੱਲਣਾ ਚਾਹੀਦਾ। ਔਰ ਸਫਲਤਾ ਦਾ ਜਿਹੜਾ ਰਾਜ ਹੈ ਉਹਦੇ ਵਿੱਚ ਸਹਿਮਤੀ, ਕਿੰਤੂ ਪਰੰਤੂ। ਦੇਖੋ, ਅਗਰ ਕੋਈ ਡਿਸੀਜਨ ਲੈ ਲੈਂਦੇ ਆਪਾਂ ਜਾਂ ਕੋਈ ਗੱਲ ਕਰਦੇ ਨੇ, ਕਿੰਤੂ ਪਰੰਤੂ ਕਰਨ ਤੋਂ ਪਹਿਲਾਂ, ਬਿਲਕੁਲ ਮੈਂ ਸੋਮਨਾਥ ਅਤਰੀ ਦੀ ਗੱਲ ਨਾਲ ਸਹਿਮਤ ਹਾਂ, ਕਿੰਤੂ ਪਰੰਤੂ ਕਰਨ ਤੋਂ ਪਹਿਲਾਂ ਆਪਾਂ ਨੂੰ ਸਾਰੀ ਐਨਾਲਿਸਿਸ ਕਰਨਾ ਚਾਹੀਦਾ ਵੀ ਇਹਦੀ ਰਹਿਨਮਾਈ ਦੇ ਹੇਠ ਸੰਸਥਾ ਨੂੰ ਕੋਈ ਲਾਸ ਪਹੁੰਚਿਆ ਹੈ ਕਿ ਅਸੀਂ ਅੱਗੇ ਵਧੇ ਹਾਂ। ਇਸ ਕਰਕੇ ਬਹੁਤ ਸਾਰੀਆਂ ਸੰਸਥਾਵਾਂ ਨੇ ਇਸ ਕਰਕੇ ਜਿਹਦੇ ਵਿੱਚ ਕਿੰਤੂ ਪਰੰਤੂ ਤਾਂ ਮਾਮੂਲੀ ਜਿਹੀ ਗੱਲ ਹੈ, ਵੱਡੀਆਂ ਵੱਡੀਆਂ ਸੰਸਥਾਵਾਂ ਦੇ ਵਿੱਚ ਇਹ ਕਿੰਤੂ ਪਰੰਤੂ ਚੱਲਦਾ ਰਹਿੰਦਾ। ਤੇ ਆਪਾਂ ਗਾਹਾਂ ਜਿਹੜੇ ਅਹੁਦੇਦਾਰ ਬਣਾਉਣੇ ਨੇ, ਉਸ ਗੱਲ ਕਰਦੇ ਦੇਖੋ।
ਜਾਟ ਸਾਹਿਬ।
ਵੈਸੇ ਮਾਣ ਦੇ ਕਾਬਿਲ ਤਾਂ ਮੈਂ ਨਹੀਂ, ਪਰ ਫਿਰ ਵੀ ਮੈਂ ਕਬੂਲ ਕਰ ਲੈਂਦਾ ਵੀ ਜਿਹੜਾ ਤੁਸੀਂ ਮਾਣ ਬਖਸ਼ਦੇ ਹੋ, ਇਹ ਤੁਹਾਡਾ ਬਹੁਤ ਬਹੁਤ ਧੰਨਵਾਦ। ਪਹਿਲਾਂ ਤਾਂ ਮੈਂ ਸ਼ਰਮਾ ਜੀ ਨੂੰ ਆਪਣੀ ਤਰਫ ਤੋਂ ਤੇ ਆਪਣੀ ਪਰਿਵਾਰ ਵੱਲੋਂ ਲੱਖ ਲੱਖ ਵਧਾਈਆਂ ਦਿੰਦਾ ਪ੍ਰਧਾਨ ਬਣਨ ਦੇ ਵਾਸਤੇ। ਠੀਕ ਨਹੀਂ, ਉਹੀ ਗੱਲ ਹੈ, ਅਤਰੀ ਜੀ ਨੂੰ ਇੱਕੋ ਗੱਲ ਕਹੀ ਹੈ, ਬਖਸ਼ੀ ਨੂੰ ਵੀ, ਕਿ ਜਿਹੜਾ ਜੇ ਗੱਡੀ ਦਾ ਇੰਜਨ ਵਧੀਆ ਹੋਵੇ ਨਾ, ਤਾਂ ਡੱਬੇ ਚਾਹੇ ਉਹਦੇ 1000 ਡੱਬੇ ਜੋੜ ਦਿਓ, 1000 ਕੀ 10,000 ਡੱਬੇ ਆਪਾਂ ਜੋੜਦੇ ਤਾਂ ਉਹ ਵੀ ਖਿੱਚ ਕੇ ਲੈ। ਜੇ ਆਪਣਾ ਮੋਢੀ ਹੀ ਗਲਤ ਹੋਵੇ ਤਾਂ ਫਿਰ ਉਹ ਕੁਛ ਨਹੀਂ। ਕਹਿਣ ਦਾ ਮਤਲਬ ਇਹ ਹੈ, ਮੈਂ ਸ਼ਰਮਾ ਜੀ ਦਾ ਦਿਲੋਂ ਧੰਨਵਾਦ ਕਰਦਾ ਹਾਂ ਔਰ ਇੰਨਾ ਹਾਰਡ ਵਰਕਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ, ਲਾਈਫ ਦੇ ਵਿੱਚ ਨਹੀਂ ਦੇਖਣਾ। ਬਾਕੀ ਜਿਹੜੀ ਅਤਰੀ ਸਾਹਿਬ ਨੇ ਗੱਲ ਕਰੀ ਹੈ ਵੀ ਜਿਵੇਂ ਕਿੰਤੂ ਪਰੰਤੂ ਹੈ, ਉਹ ਮੇਰੇ ਕੋਲ ਵੀ ਕਈ ਵਾਰੀ ਕੋਈ ਸੱਜਣ ਪੁਰਸ਼ ਇਹ ਆਇਆ ਜੀ, ਆਇਆ ਜੀ, ਮੈਂ ਵੀ ਖੁਦ ਕਹਿਣਾ, ਮੈਂ ਦੇਖੋ ਤੁਸੀਂ ਮੇਰੇ ਨਾਲ ਗੱਲ ਕਰਨ ਦੀ ਬਜਾਏ ਤੁਸੀਂ ਪ੍ਰਧਾਨ ਨਾਲ ਸਿੱਧੀ ਗੱਲ ਕਰੋ ਵੀ ਆਹ ਗੱਲ ਇੱਦਾਂ ਹੈ, ਕਿਉਂ ਨਹੀਂ ਤੁਸੀਂ ਪ੍ਰਧਾਨ ਜੀ ਕੋਲ ਗੱਲ ਕਰਦੇ, ਸੋਲੂਸ਼ਨ ਆਪਣੇ ਆਪ ਨਿਕਲੂਗਾ। ਮੇਰੇ ਨਾਲ ਜਾਂ ਕਦੇ ਉਹਦੇ ਨਾਲ ਗੱਲ ਕਰ ਲਈ ਉਹਦੇ ਨਾਲ। ਸੋ ਦੋਸਤੋ, ਅੱਜ ਤੁਸੀਂ ਸਾਰੇ ਇਕੱਠੇ ਬੈਠੇ ਹੋ ਵੀ ਮੈਂ ਆਪਦੀ ਤਰਫੋਂ ਤੁਹਾਨੂੰ ਬੇਨਤੀ ਕਰਦਾ ਵੀ ਅੱਜ ਤੋਂ ਬਾਅਦ ਇਸ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ, ਜੋ ਕੋਈ ਤੁਹਾਨੂੰ ਸ਼ਿਕਵਾ ਸ਼ਿਕਾਇਤ ਹੈਗੀ ਹੈ, ਮੇਰੇ ਨਾਲ ਹੈਗੇ ਤੇ ਮੇਰੇ ਨਾਲ ਗੱਲ ਕਰੋ, ਮੇਰੇ ਪ੍ਰਤੀ ਹੈਗੇ ਤੇ ਮੇਰੇ ਨਾਲ ਗੱਲ ਕਰੋ, ਪ੍ਰਧਾਨ ਜੀ ਦੇ ਪ੍ਰਤੀ ਹੈਗੇ ਤਾਂ ਪ੍ਰਧਾਨ ਜੀ ਨਾਲ ਗੱਲ ਕਰੋ, ਸੈਕਟਰੀ ਸਾਹਿਬ ਨਾਲ ਕੋਈ ਹੈ ਤਾਂ ਉਹਦੇ ਨਾਲ ਗੱਲ ਕਰੋ। ਇਹ ਨਹੀਂ ਹੈਗਾ ਜੀ ਉਹ ਪ੍ਰਧਾਨ ਜੀ ਐਂ ਕਰਦੇ ਨੇ ਜੀ, ਪ੍ਰਧਾਨ ਜੀ ਉਹ ਕਰਦੇ ਨੇ, ਸੈਕਟਰੀ ਸਾਹਿਬ ਐਂ ਕਰਦੇ ਨੇ, ਸੈਕਟਰੀ ਉਹ ਮਤਲਬ ਕਿ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਉਹਦੇ ਨਾਲ ਇੱਕ ਸਭਾ ਦੀ ਬਦਨਾਮੀ ਹੁੰਦੀ ਹੈ, ਬਜਾਏ ਇੱਜ਼ਤ ਬਣਾਉਣ ਦੀ ਬਜਾਏ ਬਦਨਾਮੀ ਹੁੰਦੀ ਹੈ। ਸੋ ਮੈਂ ਇਸ ਕਰਕੇ ਵਾਰ-ਵਾਰ ਬੇਨਤੀ ਕਰਦਾ, ਅਤਰੀ ਸਾਹਿਬ ਨੇ ਵੀ ਇਹੀ ਲਫ਼ਜ਼ ਕਹੇ ਨੇ, ਬਖਸ਼ੀ ਜੀ ਨੇ ਇਹੀ ਲਫ਼ਜ਼ ਕਹੇ ਨੇ ਵੀ ਜਿੱਥੇ ਜਿਹੜੀ ਗੱਲ ਹੈ ਜਾਂ ਤਾਂ ਉਹਨੂੰ ਉੱਥੇ ਤੁਸੀਂ ਛੱਡ ਦਿਓ, ਅਗਰ ਤੁਹਾਡੇ ਨਹੀਂ ਵੱਜਦੀ ਤਾਂ ਤੁਸੀਂ ਸਿੱਧਾ ਡਾਇਰੈਕਟ ਮੇਰੇ ਨਾਲ ਗੱਲ ਕਰ ਲਓ, ਪ੍ਰਧਾਨ ਜੀ ਨਾਲ ਗੱਲ ਕਰੋ, ਜਿਹਦੇ ਨਾਲ ਗੱਲ ਕਰਕੇ ਤਾਂ ਕਿ ਉਹ ਮਸਲਾ ਹੱਲ। ਸੋ ਇਸ ਕਰਕੇ ਇੰਨੀਆਂ ਗੱਲਾਂ ਹੋਇਆ ਮੈਂ ਆਪਦੇ
ਪ੍ਰਧਾਨ ਜੀ, ਮੁਬਾਰਕਾਂ ਬਹੁਤ ਬਹੁਤ।
ਕਰਦਾ ਹਾਂ ਤੇ ਪ੍ਰਧਾਨ ਨੂੰ
ਮੌਕਾ ਮਿਲ ਗਿਆ।
ਇੱਕ ਵਾਰੀ ਫਿਰ ਸਹਿਮਤੀ ਹੋ ਚੁੱਕੀ ਹੈ ਕਿ ਰਜਿੰਦਰ ਸ਼ਰਮਾ ਜੀ ਪ੍ਰਧਾਨ ਬਣਾਏ ਜਾਣ। ਇਹਨਾਂ ਨੂੰ ਪ੍ਰਧਾਨ ਬਣਾਉਣ ਤੇ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਐਵੇਂ ਜਿਵੇਂ ਇਹ ਸੇਵਾ ਮਿਹਨਤ ਜਿਵੇਂ ਹੁਣ ਕਰਦੇ ਨੇ, ਕਰਦੇ ਰਹਿਣ ਜੀ, ਪੂਰੀ ਤਰ੍ਹਾਂ ਡਿਊਟੀ ਨਿਭਾਉਣ ਆਪਦੇ। ਤੇ ਬਾਕੀ ਰਿਹਾ, ਬਹੁਤ ਬਹੁਤ ਮੁਬਾਰਕਾਂ ਜੀ ਪ੍ਰਧਾਨ ਜੀ।
ਬੋਲ ਸ਼ੰਕਰ ਭਗਵਾਨ ਕੀ ਜੈ।
ਬੋਲ ਵਰਿੰਦਾਵਨ
ਬਿਹਾਰੀ ਲਾਲ ਕੀ ਜੈ।
ਬੋਲ ਰਾਮ ਭਗਵਾਨ
ਕੀ ਜੈ।
ਪਰਸ਼ੁਰਾਮ ਕੀ
ਜੈ।
ਪਰਸ਼ੁਰਾਮ।
ਦੇਖੋ, ਜਿਹੜੇ ਅੱਜ ਸਾਡੇ ਸਾਥੀਆਂ ਨੇ ਬਹੁਤ ਵੱਡਾ ਆਪਦਾ ਹੌਸਲਾ ਦਿਖਾਉਂਦੇ ਹੋਏ ਮੈਨੂੰ ਐਤਕੀ ਪਿਛਲੇ 10 ਸਾਲਾਂ ਤੋਂ ਜੋ ਕਿ ਸਰਬਸੰਮਤੀ ਨਾਲ ਪ੍ਰਧਾਨ ਬਣਾਉਂਦੇ ਆ ਰਹੇ ਨੇ, ਇਸ ਵਾਰ ਵੀ ਅਗਲੇ 3 ਸਾਲ ਵਾਸਤੇ ਇਹਨਾਂ ਨੇ ਮੈਨੂੰ ਸਰਬਸੰਮਤੀ ਨਾਲ ਫੇਰ ਪ੍ਰਧਾਨ ਚੁਣਿਆ। ਮੈਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜਾ ਕਿ ਮੇਰੇ ਸਾਥੀ ਮੇਰੇ ਤੇ ਇੰਨਾ ਭਰੋਸਾ ਕਰਦੇ ਨੇ ਔਰ ਮੈਂ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਕੰਮ ਕਰ ਰਿਹਾ। ਮੈਂ ਗਾਹਾਂ ਨੂੰ ਵੀ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਇਆ ਹੈ ਵੀ ਭਾਈ, ਤੁਹਾਡੇ ਸਹਿਯੋਗ ਦੇ ਬਿਨਾਂ ਮੈਂ ਇਕੱਲਾ ਕੁਝ ਨਹੀਂ ਕਰ ਸਕਦਾ। ਜੇ ਤੁਹਾਡਾ ਸਹਿਯੋਗ ਰਹੂਗਾ ਤਾਂ ਆਪਾਂ ਇਹਨੂੰ, ਹਾਲੇ ਤਾਂ ਆਪਣਾ ਪੰਜਾਬ ਦੇ ਵਿੱਚ ਹੀ ਨਾਮ ਹੈ ਸੇਵਾ ਸੰਮਤੀ ਦਾ, ਆਪਾਂ ਇਹਨੂੰ ਹਿੰਦੁਸਤਾਨ ਦੇ ਵਿੱਚ ਨਾਮ ਇਹਦਾ ਚਮਕਾਵਾਂਗੇ, ਪਰ ਤੁਹਾਡੇ ਸਹਿਯੋਗ ਜ਼ਰੂਰ ਚਾਹੀਦਾ ਮੈਨੂੰ। ਜਿਹੜੀ ਸ਼ੋਭਾ ਯਾਤਰਾ ਰਾਮਮਈ, ਸਾਰਾ ਧੂਰੀ ਸ਼ਹਿਰ ਰਾਮਮਈ ਹੋਇਆ, ਜਿਵੇਂ ਕੱਲ੍ਹ ਨੂੰ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ ਸ੍ਰੀ ਰਾਮਚੰਦਰ ਜੀ ਦੀ, ਉਸ ਦੇ ਵਿੱਚ ਅੱਜ ਤੱਕ ਇਹੋ ਜਿਹੀ ਸ਼ੋਭਾ ਯਾਤਰਾ ਧੂਰੀ ਦੇ ਵਿੱਚ ਕਦੇ ਦੇਖਣ ਨੂੰ ਨਹੀਂ ਮਿਲੀ। ਅੱਗੇ ਤੋਂ ਪਤਾ ਨਹੀਂ ਮਿਲੂ, ਪਤਾ ਨਹੀਂ ਸਾਨੂੰ ਇਹੋ ਜਿਹਾ ਮੌਕਾ ਨਹੀਂ ਮਿਲੂ, ਪਰ ਇਹ ਸ਼ੋਭਾ ਯਾਤਰਾ ਬਹੁਤ ਹੀ ਭਵਯ ਸ਼ੋਭਾ ਯਾਤਰਾ ਸੀਗੀ। ਇਸ ਨੂੰ ਲਈ ਅਸੀਂ ਸਭ ਸਾਰੇ ਸ਼ਹਿਰ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੂੰ ਬਿਨਾਂ ਬੁਲਾਏ ਆਪਦੇ ਆਪ ਆਪਦੇ ਅੰਦਰੋਂ, ਜਿਵੇਂ ਕਹਿੰਦੇ ਇੱਕ ਇਹੋ ਜਿਹੀ ਭਾਵਨਾ ਉੱਠੀ ਵੀ ਸੀ, ਰਾਮ ਰਾਮ ਜੈ ਸ਼੍ਰੀ ਰਾਮ ਕਰਦੇ ਹੀ ਆਏ ਨੇ।
ਪ੍ਰਧਾਨ ਜੀ, ਜਿਹੜੇ ਅਹੁਦੇ ਨੇ ਉਹ ਨਵੇਂ ਕੁਝ ਵੰਡੇ ਗਏ ਕਿ ਪੁਰਾਣੇ ਹੀ ਉਹ ਨੇ?
ਦੇਖੋ, ਇਹ ਸਭ ਦੇ ਸਾਥੀਆਂ ਦੇ ਸਹਿਯੋਗ ਨਾਲ ਜਿਹੜਾ ਜਿਵੇਂ ਕਿ ਪਿਛਲੇ ਸਭਾ ਦੀ ਚੋਣ ਹੋਈ ਸੀ, ਉਵੇਂ ਸਰਬਸੰਮਤੀ ਨਾਲ ਉਸ ਨੂੰ ਅੱਗੇ ਵਧਾ ਦਿੱਤਾ ਗਿਆ 3 ਸਾਲ ਵਾਸਤੇ। ਸਿਰਫ ਇੱਕ ਐਡੀਟਰ ਦਾ ਅਹੁਦਾ ਨਵਾਂ ਪਾਇਆ, ਜੋ ਕਿ ਜੈ ਗੋਪਾਲ ਜੀ ਨੂੰ ਦਿੱਤਾ ਗਿਆ।